ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਆ ਤੁਹਾਡਾ ਸਾਡੇ YouTube channel ਤੇ ਜੀ, Amritsariya mal jain ਵੱਲੋਂ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਲੋ ਜੀ, ਸਪੈਸ਼ਲ ਆਰਟੀਕਲ ਲੈ ਕੇ ਆਇਆ ਮੈਂ pure Linen ਦੇ ਵਿੱਚ, special summer wear, party wear ਵੀ ਹੈ, ਡਿਜ਼ਾਈਨਰ ਵੀ ਹੈ, ਸਾਰਾ ਕੇਨ ਵਰਕ ਦਾ ਕੰਮ ਹੈ। ਬਿਲਕੁਲ ਨਵਾਂ ਕੰਮ ਲੈ ਕੇ ਆਇਆ ਜੀ YouTube family ਲਈ। ਚੈੱਕ ਕਰੋ, ਬਹੁਤ ਹੀ ਪਿਆਰਾ ਆਰਟੀਕਲ ਜੀ, ਸਪੈਸ਼ਲ ਕੇਨ ਵਰਕ ਦੇ ਵਿੱਚ ਬੜਾ ਪਿਆਰਾ ਆਰਟੀਕਲ ਹੈ। ਇਸ ਦੇ ਵਿੱਚ ਮੈਂ ਤੁਹਾਡੇ ਵਾਸਤੇ ਸਪੈਸ਼ਲ ਰੰਗ ਤਿਆਰ ਕਰਾਇਆ, ਘੱਟੋ ਘੱਟ 15 ਰੰਗ ਤਿਆਰ ਕਰਾਇਆ ਜੀ। ਕਸਟਮਰ ਦੀ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਸੀ, ਭਾਜੀ ਕੁਝ ਡਿਫਰੈਂਟ ਜਿਹੀ ਆਈਟਮ ਲੈ ਕੇ ਆਓ, ਕੁਝ ਪਾਰਟੀ ਵੇਅਰ ਲੈ ਕੇ ਆਓ, ਕਾਟਨ ਦੇ ਵਿੱਚ ਲੈ ਕੇ ਆਓ। ਲੋ ਜੀ, ਤੁਹਾਡੇ ਵਾਸਤੇ ਸਪੈਸ਼ਲ ਲੈ ਕੇ ਆਇਆ। ਪਹਿਲਾਂ ਤਾਂ ਮੇਰੀ ਬੇਨਤੀ ਹੈ ਸਭ ਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ। ਅਗਰ ਸੂਟ ਸੋਹਣੇ ਲੱਗੇ ਤਾਂ ਕਮੈਂਟ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਲੋ ਜੀ, ਸਪੈਸ਼ਲ ਆਰਟੀਕਲ ਲੈ ਕੇ ਆਇਆ। ਆ ਡਿਜ਼ਾਈਨ ਚੈੱਕ ਕਰੋ ਕਿੰਨਾ ਪਿਆਰਾ ਹੈ। ਦੁਪੱਟੇ ਦਾ ਡਿਜ਼ਾਈਨ ਦੇਖੋ ਕਿੰਨਾ ਪਿਆਰਾ। ਪਿਓਰ ਟੈਬੀ ਦਾ ਦੁਪੱਟਾ ਆਏਗਾ, ਟੈਬੀ ਚੈੱਕ ਦੇ ਵਿੱਚ ਦੁਪੱਟਾ ਬਣਾਇਆ। ਦੁਪੱਟਾ ਵੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਇਸ ਟਾਈਮ ਜੀ। ਆਹ ਸਾਰਾ ਕੇਨ ਵਰਕ ਦਾ ਕੰਮ ਕਰਿਆ ਹੈ ਦੁਪੱਟੇ ਤੇ, ਪੂਰਾ ਹੈਵੀ ਦੁਪੱਟਾ ਬਣਿਆ ਹੋਇਆ, ਬੜਾ ਪਿਆਰਾ ਦੁਪੱਟਾ। ਪਿਓਰ ਟੈਬੀ ਮੋਡਾਲ ਦਾ ਦੁਪੱਟਾ ਆਏਗਾ ਜੀ, ਪਿਓਰ ਟੈਬੀ ਮੋਡਾਲ ਦਾ। ਇਸ ਦੇ ਵਿੱਚ ਕਲਰ ਸ਼ੇਡ ਬੜੇ ਪਿਆਰੇ ਤਿਆਰ ਕਰਾਇਆ ਸਪੈਸ਼ਲ ਤੁਹਾਡੇ ਵਾਸਤੇ। ਆ ਕਲਰ ਤੇ ਮਾਰੋ ਨਿਗਾਹ। ਇੱਕ ਆਏਗਾ ਇਸ ਦੇ ਵਿੱਚ ਬੜਾ ਪਿਆਰਾ ਮਹਿੰਦੀ ਜਿਹਾ ਕਲਰ ਹੈ, ਬੜਾ ਸੋਹਣਾ ਕਲਰ ਹੈ। ਲਓ ਜੀ, ਇੱਕ ਕਲਰ ਆ ਗਿਆ ਜੀ ਆਹ ਵਾਲਾ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਸਭ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਕਿ ਇਦਾਂ ਦੇ ਸੋਹਣੇ ਸੋਹਣੇ ਸੂਟ ਅਸੀਂ ਤੁਹਾਡੇ ਵਾਸਤੇ ਸਪੈਸ਼ਲ ਲੈ ਕੇ ਆਉਂਦੇ ਰਹੀਏ। ਕਲਰ ਦੇਖੋ ਕਿੰਨਾ ਪਿਆਰਾ। ਇੱਕ ਆਹ ਕਲਰ ਬਹੁਤ ਸੋਹਣਾ ਤਿਆਰ ਕਰਾਇਆ, ਡਸਟੀ ਜਿਹਾ ਕਲਰ ਹੈ, ਸੋਬਰ ਜਿਹਾ ਰੰਗ ਹੈ, ਤੁਸੀਂ ਬਾਹਰ ਅੰਦਰ ਜਿਵੇਂ ਮਰਜ਼ੀ ਵੇਅਰ ਕਰ ਸਕਦੇ ਹੋ। ਪਾਰਟੀ ਵੇਅਰ ਵੀ ਹੈ, ਡਿਜ਼ਾਈਨਰ ਵੀ ਹੈ। ਆਰਟੀਕਲ ਬਹੁਤ ਸੋਹਣਾ ਹੈ, ਸੁਪਰ ਹਿੱਟ ਆਰਟੀਕਲ ਹੈ। ਕੱਲਾ ਪਲੇਨ ਫੈਬਰਿਕ ਹੀ 1000 1100 ਦਾ ਕੱਲਾ ਪਲੇਨ ਫੈਬਰਿਕ ਲੱਗਿਆ ਹੋਇਆ ਜੀ। ਲੋ ਜੀ, ਜਿਸ ਰੇਟ ਤੇ ਮੈਂ ਆਈਟਮ ਦਊਂਗਾ ਗਾਰੰਟੀ ਹੈ ਪੂਰੀ। ਇਸ ਰੇਟ ਤੇ ਤੁਹਾਨੂੰ ਕੋਈ ਵਰਕ ਵੀ ਨਹੀਂ ਕਰਕੇ ਦੇਗਾ। ਲੋ ਜੀ, ਚੈੱਕ ਕਰੋ, ਆਹ ਆਏਗਾ ਜੀ ਲਾਈਟ ਪਿੰਕ ਜਿਹਾ ਕਲਰ। ਇੱਕ ਆ ਨਵਾਂ ਰੰਗ ਤਿਆਰ ਕਰਾਇਆ, ਕਿੰਨਾ ਪਿਆਰਾ ਕਲਰ ਹੈ ਦੇਖੋ, ਸਪੈਸ਼ਲ ਕਲਰ ਹੈ ਤੁਹਾਡੇ ਵਾਸਤੇ। ਲੋ ਜੀ, ਇੱਕ ਕਲਰ ਆਊਗਾ ਇਸ ਦੇ ਵਿੱਚ, ਬੜਾ ਪਿਆਰਾ ਕਲਰ ਹੈ ਇਹ ਵਾਲਾ। ਇਹਨੂੰ ਕਹਿ ਸਕਦੇ ਆਪਾਂ ਜਿਵੇਂ ਡਿਫਰੈਂਟ ਜਿਹਾ ਕਲਰ ਨਹੀਂ ਹੁੰਦਾ, ਨਵਾਂ ਜਿਹਾ ਰੰਗ ਹੈ ਇਹ, ਬਲੂ ਜਿਹਾ ਕਲਰ ਹੈ, ਬਿਲਕੁਲ ਨਵਾਂ ਕਲਰ ਹੈ। ਇੱਕ ਆਏਗਾ ਇਸ ਵਿੱਚ ਬੜਾ ਪਿਆਰਾ ਪਿਸਤਾ ਕਲਰ। ਕਲਰ ਸਾਰੇ ਜ਼ਬਰਦਸਤ ਤਿਆਰ ਹੋ ਕੇ ਆਏ ਆ ਸਾਰੇ। ਨਾਲੇ ਸਭ ਤੋਂ ਵੱਡੀ ਗੱਲ ਪਤਾ ਕੀ ਹੈ, ਫੈਬਰਿਕ ਬਹੁਤ ਸੋਹਣਾ ਹੁੰਦਾ। ਇਹ ਜਿਹੜਾ ਫੈਬਰਿਕ ਹੈ ਇੰਪੋਰਟਡ ਫੈਬਰਿਕ ਲੱਗਿਆ ਹੋਇਆ। ਦੇਖੋ ਇਹਦਾ ਦੁਪੱਟਾ, ਦੇਖੋ ਇਹਦਾ ਦੁਪੱਟਾ ਚਨੂਨ ਦਾ, ਕਿਸੇ ਨਾਲ ਮੋਡਾਲ ਦਾ, ਜਿਹਦਾ ਚਨੂਨ ਦਾ ਹੋਏਗਾ ਮੈਂ ਵੀਡੀਓ ਦੇ ਵਿੱਚ ਦੱਸ ਦਾਂਗਾ। ਇਹਦਾ ਦੁਪੱਟਾ ਚਨੂਨ ਦਾ। ਇੱਕ ਕਲਰ ਆ ਬੜਾ ਸੋਹਣਾ, ਇਹਦਾ ਟੈਬੀ ਮਸਲੀਨ ਦਾ ਦੁਪੱਟਾ। ਔਰ ਕਲਰ ਦੇਖੋ ਕਿੰਨਾ, ਇਹਨੂੰ ਕਹਿੰਦੇ ਆ ਨਵਾਂ ਸਕਾਈ ਕਲਰ, ਨਵਾਂ ਅਸਮਾਨੀ ਜਿਹਾ ਰੰਗ ਕਹਿ ਸਕਦੇ ਆ ਜਿਹਨੂੰ ਆਪਾਂ। ਲੋ ਜੀ, ਕਿੰਨਾ ਪਿਆਰਾ ਕਲਰ ਹੈ ਦੇਖੋ। ਇੱਕ ਆਹ ਬੜਾ ਪਿਆਰਾ ਕਲਰ ਤਿਆਰ ਹੋ ਕੇ ਆਇਆ, ਦੇਖਿਓ ਕਿੰਨਾ ਸੋਹਣਾ ਕਲਰ ਹੈ। ਇਹ ਆਏਗਾ ਮਾਊਸ ਕਲਰ, ਚਾਕਲੇਟ ਜਿਹਾ ਕਲਰ ਹੈ, ਨਵਾਂ ਜਿਹਾ ਰੰਗ ਹੈ, ਡਿਫਰੈਂਟ ਕਲਰ। ਕਲਰ ਤਾਂ ਮੈਂ ਕਹਿੰਦਾ ਜੀ ਤੁਸੀਂ ਕਹੋਗੇ ਵੀ ਕਿਹੜਾ ਲਈਏ ਤੇ ਕਿਹੜਾ ਛੱਡੀਏ, ਇਹੋ ਜਿਹੇ ਕਲਰ ਨੇ। ਦੇਖੋ ਕਿੰਨਾ ਪਿਆਰਾ ਕਲਰ ਹੈ। ਆ ਲਓ, ਸਪੈਸ਼ਲ ਟ੍ਰੈਂਡਿੰਗ ਦੇ ਵਿੱਚ ਜਿਹੜਾ ਕਲਰ ਚੱਲ ਰਿਹਾ, ਪਰਪਲ ਕਲਰ, ਲਵੈਂਡਰ ਪਰਪਲ। ਇੱਕ ਹੁੰਦਾ ਲਵੈਂਡਰ ਲਾਈਟ, ਇਹ ਥੋੜਾ ਬ੍ਰਾਈਟਨੈਸ ਹੈ, ਬੜਾ ਪਿਆਰਾ ਕਲਰ ਹੈ, ਡਿਫਰੈਂਟ ਜਿਹਾ ਕਲਰ ਹੈ, ਯੂਨੀਕ ਕਲਰ ਹੈ। ਇੱਕ ਆਹ ਕਲਰ ਦੇਖੋ, ਸਪੈਸ਼ਲ ਗਰਮੀਆਂ ਦਾ ਮਿੱਠਾ ਰੰਗ, ਤੋਹਫੇ ਲੈ ਕੇ ਆਇਆ ਤੁਹਾਡੇ ਵਾਸਤੇ ਤੋਹਫੇ। ਲੋ ਜੀ, ਚੈੱਕ ਕਰੋ, ਆ ਆਏਗਾ ਇੱਕ ਲੈਮਨ ਕਲਰ, ਬੜਾ ਪਿਆਰਾ ਕਲਰ, ਡਿਫਰੈਂਟ ਕਲਰ, ਯੂਨੀਕ। ਲੋ ਜੀ, ਇੱਕ ਆਹ ਸਪੈਸ਼ਲ ਕਲਰ ਲੈ ਕੇ ਆਇਆ ਤੁਹਾਡੇ ਵਾਸਤੇ ਸਕਾਈ, ਬੜਾ ਪਿਆਰਾ colour, different, unique, totally unique. ਲੋ ਜੀ, ਕਿੰਨਾ ਪਿਆਰਾ ਕਲਰ ਹੈ ਦੇਖੋ।
ਇੱਕ ਆਏਗਾ ਇਸ ਦੇ ਵਿੱਚ ਇਹ ਥੋੜਾ ਜਿਹਾ ਨਾ ਲਵੈਂਡਰ ਡਿਫਰੈਂਟ ਹੈ। ਜਿਵੇਂ ਤੁਹਾਨੂੰ ਨੀਚੇ ਪਰਪਲ ਦਿਖਾਇਆ ਸੀਗਾ, ਇਹ ਥੋੜਾ ਪਿੰਕਿਸ਼ ਟੋਨ ਤੇ ਹੈ। ਬੜਾ ਪਿਆਰਾ ਕਲਰ ਹੈ, ਯੂਨੀਕ ਕਲਰ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਦਾ ਕੰਮ ਹੈ ਨਾ ਜਿਹੜਾ, ਕੰਮ ਬਹੁਤ ਸੋਹਣਾ ਹੋਇਆ, ਕੰਮ ਦੀ ਸਫਾਈ ਬਹੁਤ ਜ਼ਿਆਦਾ। ਦੇਖੋ ਕਿੰਨਾ ਪਿਆਰਾ ਕੰਮ ਹੋਇਆ, ਅਲਟੀਮੇਟ ਵਰਕ ਹੈ। ਲੋ ਜੀ, ਇੱਕ ਆਏਗਾ ਇਸ ਦੇ ਵਿੱਚ ਪਿਸਤਾ ਕਲਰ। ਇਹ ਇੱਕ ਲਾਈਟ ਪਿਸਤਾ ਤੁਹਾਨੂੰ ਨੀਚੇ ਦਿਖਾਇਆ ਮੈਂ ਆਹ ਵਾਲਾ, ਇਹ ਥੋੜਾ ਲਾਈਟ ਪਿਸਤਾ ਆ ਗਿਆ, ਇਹ ਥੋੜਾ ਮਹਿੰਦੀ ਟੋਨ ਤੇ ਪਿਸਤਾ ਆ ਗਿਆ ਹੈ। ਇਹ ਵੀ ਸੋਬਰ ਹੈ, ਜ਼ਿਆਦਾ ਡਾਰਕ ਨਹੀਂ। ਗਰਮੀਆਂ ਦੇ ਕਲਰ ਨੇ, ਨਵੇਂ ਰੰਗ ਨੇ। ਇੱਕ ਆਏਗਾ ਹੌਟ ਪਿੰਕ ਗਾਜਰੀ ਕਲਰ, ਆ ਵੀ ਕਲਰ ਬਹੁਤ ਸੋਹਣਾ ਹੈ। ਸੋ ਜਿਹੜਾ ਵੀ ਤੁਹਾਨੂੰ ਆਪਣਾ ਚਾਹੀਦਾ ਹੋਇਆ, ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਪਾਇਆ ਹੋਇਆ, ਉਸ ਨੰਬਰ ਤੇ ਤੁਸੀਂ ਆਰਡਰ ਕਰਨਾ ਹੈ, 7837015332। ਸਭ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ। ਅਗਰ ਸੂਟ ਸੋਹਣਾ ਲੱਗੇ ਤਾਂ ਕੋਈ ਕਮੈਂਟ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਐਦਾਂ ਹੀ ਸਾਡੇ ਨਾਲ ਪਿਆਰ ਬਣਾਈ ਰੱਖੋ। Thank you so much.